ਚਾਹੋਗੇ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਕੀ?
ਕੱਲ ਮਿਤੀ 30/8/2025 ਨੂੰ ਲਾਲ ਸਿੰਘ ਸਨ of Resham Singh ਵਾਸੀ ਨਰੂਆਣਾ ਨੇ ਏਐਸਆਈ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਵਾਇਆ ਕਿ ਕੱਲ ਸਵੇਰ ਜਦੋਂ ਸਵੇਰੇ 3 ਵਜੇ ਉਹ ਸਬਜ਼ੀ ਮੰਡੀ ਵਿੱਚ ਸਬਜ਼ੀ ਵੇਚਣ ਲਈ ਪਿੰਡ ਨਰੂਆਣਾ ਤੋਂ ਆ ਰਿਹਾ ਸੀ, ਜਦੋਂ ਧੀੜ ਲਾਲੀ ਚੌਂਕ ਤੋਂ ਬਾਦਲਪੁਰ ਨੂੰ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਪਜੈਰੋ ਵਾਈਟ ਰੰਗ ਦੀ ਗੱਡੀ ਆਈ, ਜਿਸ ਵਿੱਚ ਚਾਰ ਮੋਨੇ ਨੌਜਵਾਨ ਸਵਾਰ ਸਨ, ਜਿਹੜੇ ਚਾਰੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਉਤਰੇ ਤੇ ਲਾਲ ਸਿੰਘ ਦੀ ਖੋਹ ਕਰਨ ਦੀ ਕੋਸ਼ਿਸ਼ ਕਰਨ ਲੱਗੇ। ਤਾਂ ਇੰਨੇ ਵਿੱਚ ਲਾਲ ਸਿੰਘ ਨੇ ਸ਼ਨਾਖਤ ਜਿਹੜੀ ਕੀਤੀ, ਉਹ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ, ਸਿੰਗਲਾ ਮੈਡੀਕਲ ਏਜੰਸੀ ਜਿਹੜੀ ਗਾਂਧੀ ਮਾਰਕੀਟ ਦਾ ਮਾਲਕ ਹੈ, ਕਿਉਂਕਿ ਲਾਲ ਸਿੰਘ ਪਹਿਲਾਂ ਅਕਸਰ ਹੀ ਉਹਦੇ ਕੋਲੋਂ ਆਪਣੇ ਪਸ਼ੂਆਂ ਵਾਸਤੇ ਦਵਾਈਆਂ ਲੈਣ ਵਾਸਤੇ ਜਾਂਦਾ ਸੀਗਾ ਤੇ ਉੱਥੇ ਹੀ ਮਾਨਵ ਮੈਂਡੀ ਤੇ ਜਿਹੜਾ ਦਿਨੇਸ਼ ਤੇ ਚੌਥਾ ਆਦਮੀ ਮੋਹਿਤ, ਇਹ ਵੀ ਉੱਥੇ ਹਾਜ਼ਰ ਹੁੰਦੇ ਸਨ। ਇਹ ਵੀ ਜਦੋਂ ਇਹਨਾਂ ਨੇ ਲਾਲ ਸਿੰਘ ਨੂੰ ਜਦੋਂ ਪਛਾਣਿਆ ਤੇ ਘਬਰਾ ਗਏ। ਘਬਰਾਹਟ ਹੋਣ ਕਰਕੇ ਜਿਹੜਾ ਮਾਨਵ ਮੈਂਡੀ ਕੋਲੇ ਦੇਸੀ ਪਿਸਤੌਲ 12 ਬੋਰ ਕੱਟਾ ਲੋਡ ਸੀਗਾ, ਉਹ ਜਦੋਂ ਚੱਲ ਗਿਆ, ਚੱਲਣ ਤੋਂ ਬਾਅਦ ਜਦੋਂ ਉਹਦੇ ਦਿਨੇਸ਼ ਦੇ ਪੱਟ 'ਚ ਫੈਰ ਲੱਗਾ ਤਾਂ ਇਹ ਘਬਰਾਹਟ ਆਉਣ ਕਰਕੇ ਉਸ ਨੂੰ ਉੱਥੋਂ ਚੁੱਕ ਕੇ ਆਪਣੀ ਗੱਡੀ ਵਿੱਚ ਲੈ ਕੇ ਅੱਗੇ ਭੱਜਣ ਲੱਗੇ ਤਾਂ ਗੱਡੀ ਅੱਗੇ ਪੱਥਰਾਂ ਟਕਰਾਉਣ ਤੋਂ ਬਾਅਦ ਗੱਡੀ ਦਾ ਟਾਇਰ ਫਟ ਗਿਆ। ਇਹ ਗੱਡੀ ਨੂੰ ਮੌਕੇ ਤੋਂ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਵੱਲ ਚਲੇ ਗਏ। ਉਸ ਤੋਂ ਬਾਅਦ ਅੱਜ ਮਿਤੀ 31/8/2025 ਨੂੰ ਜਿਹੜਾ ਏਐਸਆਈ ਕਸ਼ਮੀਰ ਸਿੰਘ ਨੇ ਦੇ ਨਰੂਆਣਾ ਰੋਡ ਤੋਂ ਦੋਸ਼ੀਆਂ ਨੂੰ ਜਿਹੜਾ ਕਾਰਤਿਕ ਸਿੰਗਲਾ, ਮਾਨਵ ਮੈਂਡੀ ਅਤੇ ਮੋਹਿਤ ਨੂੰ ਮੁਕੱਦਮਾ 'ਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਇਹਨਾਂ ਵੱਲੋਂ ਵਰਤੀ ਗਈ ਗੱਡੀ ਪਜੈਰੋ PB02CP 6007 ਤੇ ਜਿਹੜਾ ਦੇਸੀ ਪਿਸਤੌਲ 12 ਬੋਰ ਕੱਟਾ ਸਮੇਤ ਦੋ ਕਾਪੇ, ਕਿਰਪਾਨ ਤੇ ਜਿਹੜੇ 8 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਤਿੰਨ ਫੋਨ ਇਹਨਾਂ ਨੇ ਖੋਹੇ ਗਏ ਨੇ, ਪੰਜ ਫੋਨ ਬਾਰੇ ਅਸੀਂ ਅਜੇ ਪੜਤਾਲ ਕਰ ਰਹੇ ਹਾਂ। ਇਸ ਵਾਰਦਾਤ ਤੋਂ ਇਲਾਵਾ ਇਹਨੇ ਇੱਕ ਵਾਰਦਾਤ ਹੋਰ ਵੀ ਪਹਿਲਾਂ ਕੀਤੀ ਸੀ, ਜਿਹੜੀ ਗਣਪਤੀ ਪੁਲ ਦੇ ਉੱਪਰ ਜਿਹੜਾ ਘੁੱਦੇ ਪਿੰਡ ਦਾ ਇੱਕ ਜ਼ਿਮੀਂਦਾਰ ਸਬਜ਼ੀ ਵੇਚਣ ਵਾਸਤੇ ਆਇਆ ਸੀ, ਤਾਂ ਉੱਥੋਂ ਇਹਨਾਂ ਨੇ ਅਲਟੋ ਗੱਡੀ ਨੂੰ ਘੇਰ ਕੇ ਉਹਦੀ ਭੰਨ ਤੋੜ ਕਰਕੇ 3600 ਰੁਪਏ ਦੀ ਖੋਹ ਕੀਤੀ ਸੀ, ਜਿਸ ਸੰਬੰਧ ਵੀ ਥਾਣਾ ਕਨਾਲ ਕਲੋਨੀ ਵਿਖੇ ਪਹਿਲਾਂ ਮੁਕੱਦਮਾ ਦਰਜ ਹੈ। ਤੇ ਫਿਰ ਇੱਕ ਵਾਰਦਾਤ ਇਹਨੇ ਸਦਰ ਬਠਿੰਡਾ ਦੇ ਏਰੀਏ 'ਚ ਕੀਤੀ ਸੀ। ਨਰੂਆਣਾ ਪਿੰਡ ਇੱਕ ਲੇਡੀ ਐਕਟਿਵਾ ਤੇ ਜਾ ਰਹੀ ਸੀ, ਉਸ ਕੋਲੋਂ ਉਸ ਦੀ ਕੰਨਾਂ ਦੀਆਂ ਵਾਲੀਆਂ ਤੇ ਚੇਨ ਖੋਹੀ ਸੀਗੀ, ਉਹ ਮੁਕੱਦਮਾ ਸਦਰ ਥਾਣੇ ਦਰਜ ਹੈ। ਅੱਗੇ ਇੱਕ ਵਾਰਦਾਤ ਇਹਨਾਂ ਨੇ ਜਿਹੜੀ ਥਾਣੇ ਥਾਣੇ ਵਿੱਚ ਲਹਿਰਾ ਮੁਹੱਬਤ ਫਾਟਕ ਦੇ ਕੋਲੋਂ 50,000 ਰੁਪਏ ਤੇ ਮੋਬਾਈਲ ਫੋਨ ਖੋਹਿਆ ਸੀ, ਉਹ ਵੀ ਮੁਕੱਦਮਾ ਦਰਜ ਹੈ। ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ ਇਹਨਾਂ ਤੋਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇ।
ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਇਹਨਾਂ ਨੇ ਟੋਟਲ?
ਤਕਰੀਬਨ ਬਠਿੰਡੇ ਜ਼ਿਲ੍ਹੇ ਦੀਆਂ ਹੀ ਹੈਗੀਆਂ ਚਾਰ ਪੰਜ ਵਾਰਦਾਤਾਂ, ਜਿਨ੍ਹਾਂ 'ਚ ਮੁਕੱਦਮੇ ਵੀ ਦਰਜ ਹੈ। ਬਾਕੀ ਇਹਨਾਂ ਨੇ ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਏਰੀਏ 'ਚ, ਕੋਟਕਪੂਰਾ, ਬਰਨਾਲਾ, ਮਾਨਸਾ ਦੇ ਇਲਾਕੇ 'ਚ ਵਾਰਦਾਤ ਕੀਤੀਆਂ। ਪਿਛਲੇ 2 ਮਹੀਨਿਆਂ ਤੋਂ ਇਹ ਵਾਰਦਾਤਾਂ ਕਰ ਰਹੇ ਆ। ਇਹਨਾਂ ਦਾ ਵਾਰਦਾਤ ਤਰੀਕਾ ਇਹ ਹੈ ਕਿ ਇਹ ਰਾਤ ਨੂੰ 11 ਵਜੇ ਨਿਕਲਦੇ ਆ ਤੇ ਮਾਰਨਿੰਗ 4-5 ਵਜੇ ਤੱਕ ਵਾਰਦਾਤ ਕਰਕੇ ਵਾਪਸ ਆ ਜਾਂਦੇ ਨੇ।
ਸੁਬਾਹ ਤੱਕ ਵੀ?
ਹਾਂ, ਇਹ ਉਹਨਾਂ ਨੇ ਜਦੋਂ ਉਹਦੇ ਫਾਇਰ ਲੱਗਣ ਤੋਂ ਬਾਅਦ ਉਸ ਨੂੰ ਪਹਿਲਾਂ ਇਹ ਸਿਵਲ ਹਸਪਤਾਲ ਚੱਕ ਕੇ ਲੈ ਗਏ ਸੀ। ਉਸ ਤੋਂ ਬਾਅਦ ਉਹਨੂੰ ਕੋਸਮੋ ਚ ਰੈਫਰ ਕਰਤਾ। ਹੁਣ ਉਹ ਕੋਸਮੋ 'ਚ ਜ਼ੇਰ ਇਲਾਜ ਹੈ। ਜੋ ਇਲਾਜ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਫੈਸਲਾ ਕਿੱਥੋਂ ਲੈ ਕੇ ਆਏ ਸੀ?
ਇਹਦੇ ਬਾਰੇ ਅਜੀ ਅਸੀਂ ਪੁੱਛਗਿੱਛ ਕਰਾਂਗੇ, ਤਫਤੀਸ਼ ਦਾ ਵਿਸ਼ਾ ਹੈ ਵੀ ਇਹ ਕਿੱਥੋਂ ਲੈ ਕੇ ਆਏ, ਇਹਨਾਂ ਕਿਹਦੇ ਕਿਹਦੀਆਂ ਵਾਰਦਾਤਾਂ ਕੀਤੀਆਂ।
ਬੈਕਗ੍ਰਾਉਂਡ ਇਹਦੀ, ਬੈਕਗ੍ਰਾਉਂਡ ਕਿੰਨੀ?
ਬੈਕਗ੍ਰਾਉਂਡ ਦੇ ਸੁਰਖਪੀ ਰੋਡ ਦੇ ਰਹਿਣ ਵਾਲੇ ਜਿਹੜਾ ਕਾਰਤਿਕ ਸਿੰਗਲਾ, ਉਹਦੀ ਮੈਡੀਕਲ ਦੀ ਦੁਕਾਨ ਹੈ ਗਾਂਧੀ ਮਾਰਕੀਟ 'ਚ। ਜਿਹੜਾ ਮਾਨਵ ਮੈਂਡੀ ਆ, ਉਹ ਦੁਕਾਨ ਤੇ ਹੀ ਕੰਮ ਕਰਦਾ ਉੱਥੇ, ਤੇ ਜਿਹੜਾ ਮੋਹਿਤ ਹੈ ਉਹ ਲੈਬੋਰਟਰੀ 'ਚ ਕੰਮ ਕਰਦਾ ਹੈ ਤੇ ਦਿਨੇਸ਼ ਉਹਦੇ ਨਾਲ ਉੱਥੇ ਰਹਿੰਦਾ ਹੈ।
ਹੋਲਸੇਲ ਦਾ ਕੰਮ ਹੈ ਮਾਰਕੀਟ ਦੇ ਵਿੱਚ ਉੱਥੇ, ਲੇਕਿਨ ਇਹੋ ਜਿਹੇ ਨੌਜਵਾਨਾਂ ਨੂੰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਣਾ?
ਇਹਨਾਂ ਦੇ ਪਤਾ ਲੱਗਿਆ ਵੀ ਜਿਹੜਾ ਇਹ ਕਾਰਤਿਕ ਸਿੰਗਲਾ, ਇਹਦੇ ਖਰਚੇ ਜ਼ਿਆਦਾ ਹੈ। ਪਹਿਲਾਂ ਵੀ ਦੁਕਾਨ ਤੇ ਹੁਣ ਇਹਦਾ ਕੰਮ ਜ਼ਿਆਦਾ ਨਹੀਂ ਚੱਲਦਾ ਤੇ ਉਸ ਵਜ੍ਹਾ ਕਰਕੇ ਖਰਚੇ ਜ਼ਿਆਦਾ ਹੋਣ ਕਰਕੇ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਆ। ਇੰਨੀਆਂ ਮਹਿੰਗੀਆਂ ਗੱਡੀਆਂ, ਜਿਹੜੀ ਇਹਨੇ ਪਜੈਰੋ ਗੱਡੀ ਹੈ, ਇਹਨੇ 10 ਲੱਖ ਰੁਪਏ ਦੀ ਖਰੀਦੀ ਹੈ ਪਿੱਛੇ ਜੇ 2 ਮਹੀਨੇ ਪਹਿਲੇ, ਤੇ ਮਹਿੰਗੀਆਂ ਖਰਚੇ ਤੇ ਮਹਿੰਗੇ ਜ਼ਿਆਦਾ ਹੋਣ ਕਰਕੇ ਇਹ ਵਾਰਦਾਤਾਂ ਕਰਦੇ ਆ।
ਇਹ
ਖਰਚੇ ਦਾ ਸਰ ਭਾਵ ਕੋਈ ਗਲਤ ਕੰਮ, ਕੋਈ ਜੂਆ ਵਗੈਰਾ ਜਾਂ ਕੋਈ ਇਸ ਤਰ੍ਹਾਂ ਦਾ ਵੀ?
ਉਹ ਹਜੇ ਪਤਾ ਕਰਦੇ ਵੀ ਇਹ ਕੀ ਕੁਝ ਕਰਦੇ ਆ, ਉਹਦੇ ਬਾਰੇ ਵਿਚਾਰ।
ਤੇ ਦਿਨੇਸ਼ ਨੂੰ ਦਾਖਲ ਕਿਹਨੇ ਕਰਾਇਆ ਸੀ? ਦੋਸਤਾਂ ਨੇ ਕਰਾਇਆ?
ਇਹਨਾਂ ਨੇ ਕਰਵਾਇਆ ਇਹਨਾਂ ਵੱਲੋਂ।
ਕਿਸ ਤੇ ਲੈ ਕੇ ਗਏ ਸੀ ਵੀਰੇ ਨੂੰ?
ਇਹ ਹਜੇ ਪਤਾ ਕਰਾਂਗੇ ਵੀ ਕਿਹੜੀ ਗੱਡੀ ਨੇ ਵਰਤੀ ਦਾਖਲ ਕਰਨ ਸਮੇਂ, ਉਹ ਵੀ ਤਫਤੀਸ਼ ਵੇਖਾਂਗੇ।
ਗਾਂਧੀ ਮਾਰਕੀਟ।
ਇੰਨੀਆਂ ਵਾਰਦਾਤਾਂ ਇਹਨਾਂ ਨੇ ਪਹਿਲਾਂ ਕੀਤੀਆਂ, ਇਹਦਾ ਮਤਲਬ ਹਜੇ ਨਿਗਾਹ 'ਚ ਨਹੀਂ ਚੜੇ ਸੀ ਇਹਨਾਂ ਨੇ। ਇਸ ਤੋਂ ਪਹਿਲਾਂ ਵੀ ਇਹ ਕ੍ਰਾਈਮ ਦੇ ਵਿੱਚ ਸ਼ਾਮਲ ਸੀ ਜਾਂ ਇਹ ਇੰਨੀਆਂ ਵਾਰਦਾਤਾਂ ਦੇ ਨਾਲ?
ਨਹੀਂ, ਇਹ ਇਹਨਾਂ ਦੇ ਖਿਲਾਫ ਪਹਿਲਾਂ ਕੋਈ FIR ਦਰਜ ਨਹੀਂ ਹੈ। ਪਿਛਲੇ 2 ਮਹੀਨੇ ਤੋਂ ਵਾਰਦਾਤਾਂ ਕਰ ਰਹੇ, ਜਿਨ੍ਹਾਂ ਖਿਲਾਫ ਮੁਕੱਦਮੇ ਵੀ ਦਰਜ ਸੀ ਤੇ ਇਹਨਾਂ ਕੋਲ ਚੱਲ ਰਹੀ ਸੀ ਤਫਤੀਸ਼।
ਲੱਗਦਾ ਵੀ ਪੁੱਛਗਿੱਛ ਦੌਰਾਨ ਹੋਰ ਸਾਹਮਣੇ ਕੁਝ ਆ ਸਕਦਾ?
ਹਾਂਜੀ, ਪੁੱਛਗਿੱਛ ਤੋਂ ਬਾਅਦ ਹੋਰ ਖੁਲਾਸੇ ਜਿਹੜੇ ਹੋਣਗੇ ਤੁਹਾਨੂੰ ਦੱਸੇ ਜਾਣਗੇ ਬਾਅਦ ਚ।
ਇਹਨਾਂ ਦੇ ਪਹਿਲਾਂ ਕਿੰਨੇ ਕੁ ਪਰਚੇ ਦਰਜ ਹੈ ਜੀ?
ਪਹਿਲਾਂ ਇਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ।
ਅੱਛਾ, ਪਹਿਲਾਂ।
ਸਾਰਿਆਂ ਦੀ ਉਮਰ ਕਿੰਨੀ ਕੀ ਹੋਈ ਅੰਦਾਜ਼ਾ ਇਸ ਤਰ੍ਹਾਂ?
ਉਮਰ ਪਾਸਿਆਂ ਦੀ 28, 30 ਸਾਲ, 32 ਸਾਲ ਦੇ ਕਰੀਬ ਇਹਨਾਂ ਦੀ ਉਮਰ ਨਹੀਂ ਉਮਰ ਹੈ।
ਅੱਛਾ, ਮੈਡੀਕਲ ਸਟੋਰ ਹੀ ਹੈ ਇਹਨਾਂ ਦਾ ਗਾਂਧੀ ਮਾਰਕੀਟ ਸਟੋਰ ਹੈ?
ਹਾਂ, ਮੈਂ ਗਾਂਧੀ ਮਾਰਕੀਟ।
ਮਤਲਬ ਨੌਜਵਾਨ ਇਹ ਗਰੁੱਪ ਹੈ ਇੱਕ ਇਹਨਾਂ ਦਾ ਆਪਦਾ।
ਹਾਂਜੀ, ਗਰੁੱਪ ਹੈ ਬਿਲਕੁਲ।
ਬਸ ਅਮੀਰ ਬਣਨ ਦੇ ਸੁਪਨੇ ਇਹਨਾਂ ਦੇ।
ਅਮੀਰ ਬਣਦੇ ਜਾਂ ਵੇਖ ਲਓ ਵੀ ਖਰਚੇ ਜ਼ਿਆਦਾ ਹੋਣ ਕਰਕੇ ਉਹਨਾਂ ਦੇ ਖਰਚੇ ਨੂੰ ਪੂਰਾ ਕਰਨ ਵਾਸਤੇ ਵਰਤ ਕਰਦੇ।